ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੀਡੀਓ ਬਣਾਉਣ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਕਿ ਸੰਗਤਾਂ ਤੱਕ ਇਹ ਪਹੁੰਚ ਸਕਣ ਤੇ ਸੰਗਤਾਂ ਇਹਦਾ ਲਾਹਾ ਲੈ ਸਕਣ। ਸਾਧ ਸੰਗਤ ਜੀ, ਪਹਿਲਾਂ ਆਪਾਂ ਕਾਰਕ, ਦੋ ਕਾਰਕ ਪਹਿਲਾਂ ਕੀਤੇ ਸੀ, ਕਰਤਾ ਕਾਰਕ ਤੇ ਕਰਮ ਕਾਰਕ। ਉਸ ਤੋਂ ਬਾਅਦ ਆਪਾਂ ਕੀਤਾ ਸੀ ਕਰਨ ਕਾਰਕ ਇੱਕ ਵਚਨ। ਹੁਣ ਕਰਾਂਗੇ ਕਰਨ ਕਾਰਕ ਬਹੁਵਚਨ, ਔਰ ਇਸ ਨੂੰ ਬੜੇ ਧਿਆਨ ਨਾਲ ਸੁਣਿਓ। ਕਰਨ ਕਾਰਕ ਬਹੁਵਚਨ, ਇਹਦੀਆਂ ਨਿਸ਼ਾਨੀਆਂ ਕੀ ਹੁੰਦੀਆਂ, ਇਹ ਕਿੱਥੋਂ ਪਤਾ ਲੱਗਦਾ ਹੈ ਵੀ ਬਹੁਵਚਨ ਹੈ? ਤੇ ਬਹੁਵਚਨ ਦੇ ਵਿੱਚ ਇਹ ਕਰਤਾ ਕਾਰਕ ਹੈ, ਦੁਆਰਾ, ਰਾਹੀਂ, ਨਾਲ, ਜਿੱਥੋਂ ਪਤਾ ਲੱਗਦਾ। ਹੁਣ ਦੇਖੋ ਨਿਸ਼ਾਨੀਆਂ, ਹਾਹੇ ਨੂੰ ਔਂਕੜ ਹੋਵੇ, ਇੱਕ ਮੁਕਤਾ ਹੋਵੇ। ਮੁਕਤਾ ਭਾਵ ਜਿਹੜਾ ਆਖਰੀ ਅੱਖਰ ਹੁੰਦਾ, ਉਹਨੂੰ ਕੋਈ ਔਂਕੜ, ਦੁਲੈਂਕੜ ਜਾਂ ਕੋਈ ਕੰਨਾ ਜਾਂ ਸਿਹਾਰੀ ਬਿਹਾਰੀ ਕੁਛ ਨਹੀਂ ਲੱਗਿਆ ਹੋਣਾ ਚਾਹੀਦਾ। ਜਿਵੇਂ ਨੈਣ ਆ ਗਿਆ, ਨੈਣ ਆ ਗਿਆ। ਇਸੇ ਤਰ੍ਹਾਂ ਲੋਇਣ ਆ ਗਿਆ, ਇੱਕ ਮੁਕਤਾ, ਨਾ ਇਹਨੂੰ ਕੁਛ ਨਹੀਂ ਲੱਗਿਆ, ਨਾ ਸਿਹਾਰੀ ਨਾ ਕੁਛ ਨਹੀਂ, ਇਹਨੂੰ ਮੁਕਤਾ ਕਹਿੰਦੇ ਨੇ। ਇਹ ਸਭ ਪਤਾ, ਮੁਕਤਾ ਹੋ ਗਿਆ। ਹੁਣ ਇਹਦੇ ਵਿੱਚ ਇਹ ਹੈ, ਮੁਕਤਾ ਹੋਵੇ, ਅਸਲ ਲਫ਼ਜ਼, ਜਿਹੜਾ ਅਸਲ ਲਫ਼ਜ਼ ਹੁੰਦਾ ਭਾਵ ਉਸੇ ਤੇ ਹੀ ਇਹ ਬਹੁਵਚਨ ਹੁੰਦਾ। ਅੱਗੇ ਹਾਹਾ, ਕੱਲਾ ਹਾਹਾ ਹੋਵੇ, ਅੱਗੇ ਬਿਹਾਰੀ ਹੋਵੇ। ਹੁਣ ਆ ਗਿਆ ਹੋ ਵਾਲਾ, ਪਹਿਲਾਂ ਆ ਗਿਆ ਹੋ, ਨੈਣਹੁ। ਹੁਣ ਨੈਣਹੁ ਠਾਕਰ ਕਾ ਰੰਗ। ਨੈਣਹੁ, ਨੈਣੋ, ਨੈਣਾ, ਨੈਣ, ਕਿਉਂਕਿ ਬਹੁਵਚਨ ਹੈ ਨੈਣ। ਜੇ ਇੱਕ ਵਚਨ ਹੁੰਦਾ ਨੈਣ, ਇੱਥੇ ਔਂਕੜ ਲੱਗ ਜਾਣਾ ਸੀ। ਇਸ ਕਰਕੇ ਨੈਣ ਬਹੁਵਚਨ ਹੈ ਤੇ ਬਹੁਵਚਨ ਦੇ ਨਾਲ ਲੱਗਿਆ ਹੋ, ਇਹ ਬਣ ਗਿਆ ਨੈਣਾਂ ਰਾਹੀਂ, ਨੈਣਾਂ ਨਾਲ ਠਾਕਰ ਕਾ ਰੰਗ। ਸਾਧ ਸੰਗ ਬਿਨਸੇ ਸਭ ਸੰਗ। ਅੱਗੇ ਪਾਂਵ। ਪਾਂਵ ਕੀ ਹੈ? ਪਾਂਵ ਬਹੁਵਚਨ ਹੈ। ਜੇ ਇੱਕ ਹੁੰਦਾ ਤਾਂ ਪਾਉ ਹੁੰਦਾ, ਪਾਉ, ਪੱਪਾ ਪਾ ਵਾਵੇ ਊੜੇ ਨੂੰ ਪਾਉ। ਇਹ ਵਾਵੇ ਨਾਲ ਹੈ, ਪਾਂਵ ਹੈ, ਇਹ ਬਹੁਵਚਨ ਹੈ। ਬਹੁਵਚਨ ਦੇ ਨਾਲ ਲੱਗ ਗਿਆ ਪਾਂਵੋਂ ਬੇੜੀ, ਪਾਂਵੋਂ ਬੇੜੀ, ਬੇੜੀ ਦੇ ਨਾਲ ਪਾਂਵ, ਮਤਲਬ ਬੇੜੀ ਦੇ ਬੇੜੀਆਂ ਲੱਗੀਆਂ ਪੈਰਾਂ ਨੂੰ। ਹਾਥੋਂ ਤਾਲ, ਹਾਥੋਂ, ਹੱਥਾਂ ਤੋਂ ਤਾਲ ਵੱਜਦੀ ਹੈ। ਪਾਂਵੋਂ ਬੇੜੀ, ਪਾਂਵੋਂ ਬੇੜੀ ਹਾਥੋਂ ਤਾਲ। ਪਾਂਵੋਂ ਬੇੜੀ, ਪੈਰ ਜਿਹੜੇ ਆ ਉਹਨਾਂ ਨੂੰ ਬੇੜੀ ਲੱਗੀ ਆ, ਹਾਥੋਂ ਤਾਲ, ਤੇ ਹੱਥਾਂ ਦੇ ਨਾਲ ਉਹ ਹੱਥ ਦੇ ਰਾਹੀਂ ਕੀ ਕਰ ਰਹੇ ਨੇ? ਤਾਲ ਵਜਾ ਰਹੇ, ਹਾਥੋਂ ਤਾਲ। ਨਾਮਾ ਗਾਵੇ ਗੁਣ ਗੋਪਾਲ।
ਅੱਗੇ ਮੁਕਤਾ, ਨੈਣ ਅਲੋਵੋ ਸਾਧ ਜਨੋ। ਨੈਣ, ਹੁਣ ਨੈਣ ਕੀ ਹੈ? ਮੁਕਤਾ। ਨੰਨਾ ਮੁਕਤਾ ਹੈ ਤੇ ਨੈਣ ਅੱਖ ਜਿਹੜੀ ਹੈ, ਅੱਖਾਂ ਦਾ ਹੈ ਨਾ, ਇੱਕ ਨਹੀਂ ਹੈ ਨੈਣ, ਸਾਰੇ ਨੈਣ ਦੋ, ਯਾਨੀ ਕਿ ਬਹੁਵਚਨ ਨੈਣ, ਤੇ ਇਹਨੂੰ ਐਜ਼ it is ਹੀ ਲੈਣਾ। ਨੈਣ ਅਲੋਵੋ, ਇਹਦਾ ਮਤਲਬ ਹੀ ਹੈ ਬਾਹਲੇ ਨੈਣ। ਨੈਣ ਅਲੋਵੋ ਸਾਧ ਜਨੋ, ਸਾਧ ਜਨੋ ਨੈਣਾਂ ਨੂੰ, ਨੈਣਾਂ ਦੇ ਰਾਹੀਂ, ਅਲੋਵੋ ਨੈਣਾਂ ਦੇ ਰਾਹੀਂ ਨਾਲ, ਨੈਣਾਂ ਦੇ ਨਾਲ, ਸਾਧ ਜਨੋ ਹਿਰਦੇ ਗਾਵੋ ਨਾਮ ਨਿਧੇ, ਨਾਮ ਨਿਧੋ। ਲੋਇਣ ਲੋਈ, ਲੋਇਣ, ਲੋਇਣ, ਲੋਇਣ ਜੀ ਹੈ, ਇਹ ਊਂ ਬਹੁਵਚਨ ਹੈ, ਕਿਉਂਕਿ ਇਹ ਮੁਕਤਾ ਹੈ ਨਾ, ਇਹ ਅਸਲ ਸ਼ਬਦ ਹੀ ਹੈ ਤੇ ਇਹ ਬਹੁਵਚਨ, ਇਹ ਇਸੇ ਤਰ੍ਹਾਂ ਹੀ ਰਹਿ ਗਿਆ। ਲੋਇਣ ਲੋਈ ਡਿਠ, ਪਿਆਸ ਨ ਬੁੱਝੇ ਮੂੰਹ ਘਣੀ। ਲੋਇਣਾਂ ਦੇ ਨਾਲ, ਅੱਖਾਂ ਦੇ ਨਾਲ, ਲੋਈ ਡਿਠ, ਲੋਈ ਕੀ? ਸੰਸਾਰ ਸਾਰਾ ਜਗਤ, ਉਹਨੂੰ ਡਿਠ, ਪਿਆਸ ਨਾ ਬੁੱਝੇ, ਪਿਆਸ ਨਹੀਂ ਬੁੱਝਦੀ, ਮੂੰਹ ਘਣੀ, ਮੈਨੂੰ ਹੋਰ ਘਣੀ ਲੱਗਦੀ। ਰੇ ਮਨ ਰਾਮ ਸਿਉ ਕਰ ਪ੍ਰੀਤ। ਰੇ ਮਨ, ਹੁਣ ਆਪਾਂ ਪਿੱਛੇ ਵੀ ਚਲੇ ਚੱਲੀਏ ਤਾਂ ਰੇ ਮਨ ਜਿਹੜਾ ਹੈ ਸੰਬੋਧਨ ਹੈ, ਨਹੀਂ ਤਾਂ ਇਹਦੇ ਨਾਲ ਔਂਕੜ ਲੱਗ ਜਾਣਾ ਸੀਗਾ। ਇੱਕ ਵਚਨ ਮਨ ਦਾ ਜਿਹੜਾ ਹੈ ਉਹ ਮਨ ਹੁੰਦਾ ਹੈ, ਇਸ ਕਰਕੇ ਪੁਲਿੰਗ ਹੈ, ਹੁੰਦੀ ਨਹੀਂ ਹੈ। ਇਹ ਮਨ ਹੈ ਤੇ ਇਹ ਔਂਕੜ ਲੱਗਣਾ ਸੀ। ਰੇ ਆ ਗਿਆ, ਰੇ ਮਨ, ਇਹ ਸੰਬੋਧਨ ਹੋ ਗਿਆ, ਇਸ ਕਰਕੇ ਮਨ ਦਾ ਨੰਨਾ ਔਂਕੜ ਚੁੱਕਿਆ ਗਿਆ, ਰੇ ਮਨ। ਰਾਮ ਸਿਉ, ਹੁਣ ਸਿਉ ਜਿਹੜਾ ਹੈ ਇਹ ਕੀ ਹੈ? ਸੰਬੰਧਕ ਹੈ, ਤਾਂ ਕਿ ਰਾਮ ਨੂੰ, ਨਹੀਂ ਤਾਂ ਰਾਮ ਨੂੰ ਆਉਣਾ ਸੀ ਔਂਕੜ ਨਾਲ। ਹੁਣ ਸਿਉ ਲੱਗ ਗਿਆ ਤਾਂ ਇਹ ਕੀ ਹੈ? ਸੰਬੰਧਕ ਲੱਗ ਗਿਆ ਤੇ ਇੱਥੇ ਔਂਕੜ ਚੱਕਿਆ ਗਿਆ। ਰਾਮ ਸਿਉ ਕਰ ਪ੍ਰੀਤ। ਅੱਗੇ ਆ ਗਿਆ ਸਰਵਨ, ਇਹ ਵੀ ਬਹੁਵਚਨ ਹੈ, ਨੰਨਾ ਜਿਹੜਾ ਹੈ ਮੁਕਤਾ ਹੈ। ਸਰਵਨ ਗੋਬਿੰਦ ਗੁਣ, ਸਰਵਨ, ਸਰਵਨ ਗੋਬਿੰਦ ਗੁਣ, ਸਰਵਨ, ਸਰਵਨ ਦੇ ਰਾਹੀਂ ਗੋਬਿੰਦ ਗੁਣ। ਅਰ ਗਾਓ ਰਸਨਾ ਗੀਤ। ਸਰਵਨਾਂ ਦੇ ਰਾਹੀਂ ਗੋਬਿੰਦ ਗੁਣ, ਉਹਦੇ ਗੁਣ ਸੁਣੋ ਔਰ ਰਸਨਾ ਦੇ ਨਾਲ ਕੀ ਹੈ, ਗੀਤ ਗਾਓ। ਭਾਵ ਸਰਵਨ ਆਪਣਾ ਜਿਹੜਾ ਆ ਗਿਆ, ਇਹ ਮੁਕਤਾ ਆ ਗਿਆ, ਮੁਕਤਾ, ਤੇ ਇਹ ਕੀ ਬਹੁਵਚਨ ਹੈ ਤੇ ਇਹ ਹੈਗਾ ਕਾਰਕ, ਕਰਨ ਕਾਰਕ ਹੋ ਗਿਆ। ਅੱਗੇ ਹਾਹਾ, ਚਰਨਹਿ, ਚਰਨਹਿ ਗੋਬਿੰਦ ਮਾਰਗ ਸੁਹਾਵਾ। ਚਰਨਹਿ, ਇਹ ਕੀ ਹੈ? ਚਰਨਹਿ ਦੁਆਰਾ, ਚਰਨਾਂ ਦੇ ਦੁਆਰਾ, ਚਰਨਾਂ ਦੇ ਨਾਲ, ਚਰਨਾਂ ਦੇ ਰਾਹੀਂ ਕੀ ਹੋ ਗਿਆ? ਗੋਬਿੰਦ ਮਾਰਗ ਸੁਹਾਵਾ, ਗੋਬਿੰਦ ਮਾਰਗ ਸੁਹਾਵਾ ਬਣ ਗਿਆ। ਆਨ ਮਾਰਗ ਜੇਤਾ ਕਿਛ ਧਾਈਐ, ਤੇਤੋ ਹੀ ਦੁਖ ਹਾਵਾ।
ਅੱਗੇ ਹੈਗਾ ਜੀ, ਹਰਨਾਕਸ਼ ਜਿਨ ਨਖੈ ਬਿਦਾਰਿਓ। ਨਖੈ, ਹੁਣ ਆ ਗਿਆ ਨਖੈ, ਨੰਨਾ ਖੱਖਾ ਨਖ, ਨਹੁੰ, ਇੱਕ ਨਹੀਂ ਗਾ, ਬਾਹਲੇ ਨਹੁੰ। ਜੇ ਹੁੰਦਾ ਤਾਂ ਇੱਥੇ ਔਂਕੜ ਲੱਗਿਆ ਹੁੰਦਾ। ਨਖ ਇਸ ਕਰਕੇ ਪਹਿਲਾਂ ਹੀ ਬਹੁਵਚਨ ਹੈ ਤੇ ਇਹਦੇ ਨਾਲ ਹਾਹਾ ਲੱਗ ਗਿਆ। ਨਖੈ, ਹਾਹਾ ਗਿਆ, ਨਖੈ ਦੁਆਰਾ, ਨਹੁੰਆਂ ਦੁਆਰਾ, ਨਹੁੰਆਂ ਰਾਹੀਂ, ਨਹੁੰ ਨਾਲ। ਨਖੈ ਬਿਦਾਰਿਓ, ਨਹੁੰਆਂ ਨਾਲ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਕਹੈ ਨਾਮਦੇਵ ਹਮ ਨਰ ਹਰ ਧਿਆਵੈ, ਰਾਮ ਅਭੈ ਪਦ ਦਾਤਾ। ਬਿਹਾਰੀ ਦੀ ਆ ਗਈ ਗੱਲ ਅੱਗੇ, ਫਿਰ ਬਿਹਾਰੀ ਆ ਗਈ ਜੀ। ਬਿਹਾਰੀ, ਬਿਹਾਰੀ ਦੇ ਵਿੱਚ ਆ ਗਿਆ, ਗਜੀ ਨ ਮਿਣੀਏ ਤੋਲ ਨ ਤੁਲੀਏ, ਪਾਚਨ ਸੇਰ ਅਢਾਈ। ਗਜੀ, ਗਜੀ ਜਿਹੜਾ ਹੈ ਉਹ ਕੀ ਹੈ? ਬਿਹਾਰੀ ਲੱਗੀ ਹੈ ਤਾਂ ਗਜੀ, ਗਜਾਂ ਦੇ ਰਾਹੀਂ, ਗਜਾਂ ਨਾਲ, ਗਜਾਂ ਦੁਆਰਾ, ਨਾ ਮਿਣੀਏ, ਨਹੀਂ ਮਿਣਿਆ, ਨਹੀਂ ਮਿਣਿਆ ਜਾ, ਮਿਣਨਾ ਨਹੀਂ ਚਾਹੀਦਾ, ਗਜੀਆਂ, ਹੈਂ, ਇਹਦੇ ਨਾਲ ਆ ਗਿਆ। ਤੋਲ ਨ ਤੁਲੀਏ, ਪਾਚਨ ਸੇਰ ਅਢਾਈ। ਜਉ ਕਰ ਪਾਚਨ ਬੇਗ ਨ ਪਾਵੈ, ਝਗਰ ਕਰੇ ਘਰ ਹਾਈ। ਅੱਗੇ ਹੈ, ਰਾਮ ਜਪੋ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਹੁਣ ਨੈਣੀ ਆ ਗਿਆ। ਹੁਣ ਨੈਣ ਹੁੰਦੇ ਆ, ਨੈਣ ਅੱਖਾਂ, ਤੇ ਨੈਣੀ ਪ੍ਰਭ ਦੇਖੋ ਪ੍ਰਭ, ਪ੍ਰਭੂ ਨੂੰ ਦੇਖੋ ਨੈਣੀ, ਨੈਣਿਆਂ ਦੇ ਨਾਲ, ਅੱਖਾਂ ਦੇ ਨਾਲ, ਅੱਖਾਂ ਦੇ ਰਾਹੀਂ, ਅੱਖਾਂ ਦੁਆਰਾ, ਅੱਖਾਂ ਨਾਲ, ਅੱਖਾਂ ਰਾਹੀਂ, ਅੱਖਾਂ ਦੁਆਰਾ, ਜੋ ਮਰਜ਼ੀ ਪੜ੍ਹ ਕੇ ਅਰਥ ਹੋ ਗਏ ਇਹਦੇ। ਦੇਖੋ ਪ੍ਰਭ ਨੈਣੀ, ਨੈਣੀ, ਨੈਣਾਂ ਦੇ ਰਾਹੀਂ। ਤਿਨ ਘੋਲ ਘੁਮਾਈ ਜਿਨ ਪ੍ਰਭ, ਤਿਨ ਘੋਲ ਘੁਮਾਈ ਜਿਨ ਪ੍ਰਭ, ਸਰਵਣੀ ਸੁਣਿਆ ਰਾਮ। ਹੁਣ ਸਰਵਣ ਕੀ ਹੈ? ਕੰਨ। ਕੰਨ, ਇਹ ਵੀ ਬਹੁਵਚਨ ਹੈ। ਸਰਵਣ ਦੇ ਇੱਕ ਔਂਕੜ ਲੱਗਿਆ ਹੋਵੇ ਤਾਂ ਫਿਰ ਇੱਕ ਬਣ ਜਾਂਦਾ ਹੈ, ਸਰਵਣੀ ਹੈ, ਬਹੁਤੇ ਸਰਵਣ ਹੈ। ਤੇ ਬਿਹਾਰੀ ਲੱਗਣ ਨਾਲ ਕੀ ਬਣ ਗਿਆ? ਸਰਵਣੀ ਰਾਹੀਂ। ਸਰਵਣੀ ਰਾਹੀਂ ਭਾਵ ਕੰਨਾਂ ਦੇ ਰਾਹੀਂ, ਕੰਨਾਂ ਦੇ ਦੁਆਰਾ, ਕੰਨਾਂ ਦੇ ਰਾਹੀਂ, ਕੰਨਾਂ ਦੇ ਨਾਲ, ਇਹ ਦੋਨੇ ਆ ਗਏ। ਇਹ ਸੀ ਕਰਨ ਕਾਰਕ ਬਹੁਵਚਨ ਦੇ ਅੱਜ ਜੋ ਆਪਾਂ ਵਿਸਤਾਰ ਨਾਲ ਗੱਲ ਕੀਤੀ ਹੈ, ਡਿਸਕਸ ਕੀਤਾ ਹੈ, ਵਿਚਾਰ ਕੀਤੀ ਹੈ, ਇਹ ਸੀ ਆਪਣੀ ਅੱਜ ਦੀ ਵਿਚਾਰ। ਔਰ ਸਾਧ ਸੰਗਤ, ਅੱਜ ਦੀ ਜੋ ਵਿਚਾਰ ਇਸ ਵੀਡੀਓ ਦੇ ਵਿੱਚ ਇੰਨੀ ਸੀ, ਇਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।